ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ ਸੀ।
ਲੈ ਮੈਂ ਤਾਂ ਕੱਢੀ ਮੇਰਾ ਕੱਢਤੇ ਆ।
ਹੈ ਕੱਢਤੇ, ਚਲ ਵਧੀਆ।
ਚੱਲ ਬਾਲ
ਆ ਗੋਭੀ ਗੋਭੀ ਬਾਲੀਏ ਪਹਿਲਾਂ।
ਆਇਕਣ ਬਾਲ ਲਈ ਧੋ ਕੇ ਨਾ ਫੁੱਲ ਇਹਨਾਂ ਨੂੰ ਕੱਟ ਕੇ ਨਾਲੇ ਤਾਂ ਥੋੜੇ ਪਕੌੜੇ ਬਣਾ ਲਏ, ਨਾਲ ਸਬਜ਼ੀ।
ਹੂੰ
ਐ ਕਾਹਤੋਂ ਫਿਰ ਇੰਨਾ ਤੇਜ਼ ਨਾ ਕਰ।
ਮੈਂ ਪਾਣੀ ਪੀਣਾ ਹੈ ਜੀ। ਹੂੰ ਬਸ ਹੋ ਗਿਆ ਉਹ ਤਾਂ। ਸੋ ਸਾਰੇ ਜਾਣਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, Dhillon Farm house ਤੇ ਆਪਾਂ ਇਹ ਦੁਪਹਿਰੀ ਵਲੌਗ ਸਟਾਰਟ ਕਰੇ ਲਿਆ। ਤੁਸੀਂ ਦੇਖਿਆ ਹੀ ਵੀ ਹੁਣ ਆਲੂ ਗੋਭੀ ਵਾਲੇ ਪਕੌੜੇ ਬਣਨਗੇ। ਆਲੂ ਥੋੜੇ ਜਿਹੇ ਨੇ, ਮੈਂ ਪਹਿਲਾਂ ਧਿਆਨ ਨਹੀਂ ਦਿੱਤਾ, ਮੈਨੂੰ ਸੀਗਾ ਪਏ ਨੇ। ਤੇ ਇੱਧਰ ਥੋੜੇ ਜਿਹੇ ਪਿਆਜ਼ ਨੇ ਤੇ ਇੱਧਰ ਆਪਣੀ ਲੱਗੀ ਹੋਈ ਆ ਮਧਾਣੀ। ਉੱਧਰ ਮੈਂ ਸੂਟ ਬਣਾ ਰਹੀ ਸੀਗੀ ਬੈਠੀ। ਸੂਟ ਨਾ ਥੋੜਾ ਜਿਹਾ ਠੀਕ ਜਿਹਾ ਨਹੀਂ ਆਇਆ ਹੈਗਾ ਪਾਈਪਿੰਗ ਵਾਲਾ ਕੰਮ। ਵੈਸੇ ਪਾਈਪਿੰਗ ਮੈਂ ਬਣਾਈ ਸੀ, ਪਾਈਪਿੰਗ ਬਹੁਤ ਘੈਂਟ ਬਣੀ। ਮੈਂ ਤੁਹਾਨੂੰ ਅੱਜ ਦੱਸ ਅੱਜ ਪੱਕਾ ਦਿਖਾਉਂਗੀ ਮੈਂ ਪਾਈਪਿੰਗ ਕਿਵੇਂ ਬਣਾਈ ਦੀ ਆ। ਅੱਜ ਪਾਈਪਿੰਗ ਹੋਰ ਸਫਾਈ 'ਚ ਬਣੀ ਆ। ਲੋ ਜੀ, ਹੁਣ ਮੈਂ ਕੱਟਦੀ ਆ ਗੋਭੀ। ਆ ਲਿਆਂਦਾ ਬੇਸਣ ਤੇ ਉਧਰ ਮੰਮਾ ਨੇ ਨਾਲੇ ਤਾਂ ਧਰੀ ਹੋਈ ਹੈ ਚਾਹ, ਨਾਲੇ ਇੱਧਰ ਆਪਾਂ ਉਹ ਧਰਦੇ ਆ ਫਰਾਈ ਪੈਨ। ਤੇ ਹੁਣ ਆਪਾਂ ਬਣਾਉਣ ਲੱਗੇ ਆ ਪਕੌੜੇ। ਲਓ ਜੀ, ਜੀਰਾ ਪੈ ਗਿਆ, ਆ ਪੈ ਰਹੀ ਹੈ ਲਾਲ ਮਿਰਚ ਨਾਲੀ ਨਾਲ ਮੈਂ ਤੋੜ ਰਹੀ ਹਾਂ, ਇੰਨੇ ਨਹੀਂ ਵਧੀਆ ਲੱਗਣਗੇ ਤਾਂ। ਹੁਣ ਪੈ ਰਹੀ ਹੈ ਇਹ 'ਚ ਹਲਦੀ, ਹਲਦੀ ਥੋੜੀ ਹੈ ਨਾ। ਤੇਲ ਪੈ ਰਿਹਾ ਇੱਧਰ। ਇਹਦੇ ਉੱਪਰ ਪਾਤਾ ਆਪਾਂ ਜੀਰਾ ਨਾ, ਉਹ ਸੌਰੀ, ਗਰਮ ਮਸਾਲਾ। ਤੇ ਹੁਣ ਪੈ ਰਹੀ ਹੈ ਜਮੈਣ। ਇਹਨੂੰ ਐਵੇਂ ਮੈंने ਕੱਟ ਲਏ ਨੇ ਆਪਣੇ ਗੋਭੀ ਤੇ ਆ ਤਿੰਨ ਚਾਰ ਪਾਵਾਂਗੀ ਮੈਂ ਆਪਣਾ ਉਹ ਗਠੇ। ਅੱਜ ਮੈਨੂੰ ਜ਼ੁਕਾਮ ਜਿਹਾ ਹੋਇਆ ਹੋਇਆ ਖਾਸਾ, ਗਲਾ ਦੁਖਦਾ, ਜ਼ੁਕਾਮ ਵੀ ਨਹੀਂ ਹੈਗਾ, ਗਲਾ ਹੀ ਦੁਖਦਾ। ਹੁਣ ਇਹ ਚ ਪਾਤਾ ਆਪਾਂ ਨੇ ਨਮਕ। ਲੋ ਭਾਈ, ਗੋਭੀ ਪੈ ਗਈ ਆ, ਤੇਲ ਵੀ ਉਧਰ ਕਰਨੇ ਵਾਲੀ ਹੋਇਆ ਪਿਆ, ਚਾਹ ਵੀ ਬਣਨੇ ਵਾਲੀ ਪਈ ਆ। ਬਸ ਦੁੱਧ ਲੈ ਕੇ ਆਈ ਹਨਾ ਅੰਮਾ। ਅੱਜ ਮੰਮਾ ਬਣਾ ਰਹੇ ਨੇ ਪਕੌੜੇ।
ਆਹਾ
ਹਾਂਜੀ ਤੁਲਸੀ। ਇਹ ਸਾਰਿਆਂ ਨੂੰ ਆਪਾਂ ਨੇ ਕਰ ਲਿਆ ਚੰਗੀ ਤਰ੍ਹਾਂ ਮਿਕਸ। ਮਿਕਸ ਕਰਨ ਤੋਂ ਬਾਅਦ ਬਸ ਇਹਨਾਂ ਨੂੰ ਲਬੇੜ ਲਬੇੜ ਕੇ ਵਿੱਚ ਪਾਈ ਜਾ ਰਹੇ ਆ। ਇੱਧਰ ਵੀ ਪਹਿਲਾਂ ਪਾਏ ਹੋਏ ਨੇ, ਉਧਰ ਆਪਣਾ ਦੁੱਧ ਵੀ ਰੈਡੀ, ਚਾਹ ਵੀ ਰੈਡੀ ਹੈ, ਸੌਰੀ। ਲਓ ਜੀ, ਇਹ ਬਣ ਰਹੇ ਨੇ ਦੁਪਹਿਰ ਦੇ ਟਾਈਮ ਪਕੌੜੇ। ਲਓ ਜੀ, ਤੁਹਾਨੂੰ ਪਕੌੜੇ ਦਿਖਾਈਏ ਫਿਰ। ਮੰਮਾ ਹਾਂ, ਕਿੰਨੇ ਵਧੀਆ ਲੱਗ ਰਹੇ ਨੇ ਦੇਖਣ ਚ ਵੀ, ਟੇਸਟੀ ਲੱਗ ਰਹੇ ਨੇ। ਪਕੌੜੇ ਖਾਣੇ ਆ, ਜਿੰਨੇ ਖਾਣਾ ਹੋਣ ਆ ਜਾਵੇ ਸਾਡੇ ਘਰੇ, ਅਸੀਂ ਦੇ ਦਾਂਗੇ ਬਣਾ ਕੇ ਤਾਜ਼ੇ ਤਾਜ਼ੇ। ਇੱਧਰ ਪਿਆਜ਼ ਵਾਲੇ ਵੀ ਚੱਲ ਰਹੇ ਨੇ, ਨਾਲੇ ਪਿਆਜ਼ ਵਾਲੇ ਬਣਾ ਲੈਣੇ ਨੇ। ਪਿਆਜ਼ ਵਾਲੇ ਜ਼ਿਆਦਾ ਮੰਮਾ ਨੂੰ ਪਸੰਦ ਨੇ।
ਲਓ ਜੀ, ਇੱਧਰ ਆ ਵੀ ਪੈ ਗਏ ਨੇ ਤੇ ਇੱਧਰ ਮੈਂ ਦੇ ਰਹੀ ਹਾਂ ਚਾਹ ਨਾਲ ਮਾਮਾ ਜੀ ਨੂੰ ਪਕੌੜੇ। ਮੈਂ ਕਿਹਾ ਚਲੋ ਪਹਿਲਾਂ ਗੋਭੀ ਵਾਲੀ ਦੇ ਆਉਂਦੇ ਹਾਂ, ਬਾਅਦ ਚੋਂ ਮੈਂ ਦੇਊਂਗੀ ਆਲੂ ਵਾਲੇ, ਨਾ ਸੌਰੀ ਗੱਠੇ ਵਾਲੇ। ਆਲੂ ਦੇਖਦੀ ਹਾਂ, ਬੇਸਣ ਪਿਆ ਮੈਂ ਫਿਰ ਮੈਂ ਤਾਂ ਲਿਆਵਾਂ ਆਲੂ ਵੀ ਕਰਕੇ ਹੈਗਾ ਹਨਾ।
ਸਾਰੇ ਪਿਆ ਬੇਸਣ ਹੀ ਆ ਸਾਰਾ।
ਬਸ ਠੀਕ ਹੈ, ਫਿਰ ਮੈਂ ਲਿਆਉਂਦੀ ਹਾਂ ਤੇ ਬਾਕੀ ਇੱਧਰ ਦਿੰਦੇ ਹਾਂ। ਲਓ ਜੀ, ਛੱਡ ਦੋ ਫੋਨ ਨੂੰ।
ਐਂ ਕਿਵੇਂ ਛੱਡਦੀ ਐ? ਡੇਢ ਲੱਖ ਰੁਪਈਆ ਲਾਇਆ ਹੋਇਆ।
ਆ ਲਓ ਜੀ, ਖਾਓ। ਤੁਸੀਂ ਵੀ ਖਾਣੇ ਨੇ ਬੀਬੀ?
ਲਿਆ ਚਾਹ ਲਿਆ ਦੇ।
ਕਿਹੋ ਜਿਹੀ ਲੱਗੀ ਜੀ?
ਬੇਕਾਰ।
ਬਸ ਤੋਂ ਹੀ ਉਮੀਦ ਸੀਗੀ।
ਹੈ।
ਘੈਂਟ ਨਹੀਂ, ਚਲੋ।
ਗੋਭੀਆਂ ਵਾਲਿਆਂ ਦਾ, ਪਕੌੜਿਆਂ ਦਾ ਇਹ ਬਹੁਤ ਬੜਾ ਹੁੰਦਾ ਫਾਇਦਾ ਹੁੰਦਾ। ਨਾਲੇ ਤਾਂ ਦੁਪਹਿਰ ਦਾ ਚਾਹ ਨਾਲ ਛਕ ਲੈਂਦੇ ਹੋ, ਉਹ ਤੋਂ ਬਾਅਦ ਜਿਹੜਾ ਬਚ ਜਾਂਦਾ ਨੇ ਸ਼ਾਮ ਨੂੰ ਉਹੀ ਦਾਲ ਬਣਾ ਲਓ।
ਸਹੀ ਗੱਲ ਹੈ, ਗੱਲ ਸਹੀ ਗੱਲ ਕਹੀ ਹੈ, ਸੱਚੀ ਠੀਕ ਗੱਲ ਹੈ। ਜੇ ਬਚ ਬਟ ਬਚਦੇ ਨਹੀਂ ਹੁੰਦੇ ਗੋਭੀ ਦੇ ਪਕੌੜੇ, ਬਚਦੇ ਹੀ ਘੱਟ ਨੇ, ਸਭ ਨੂੰ ਪਸੰਦ ਨੇ।
ਹਾਂ, ਬਹੁਤ ਸਵਾਦ ਬਣਦੀ ਆ ਉਹ ਚੀਜ਼।
ਹਾਂ ਨਾ ਸਹੀ ਗੱਲ ਹੈ, ਉਹ ਫਿਰ ਹੋਰ ਇਹ ਵੱਖਰਾ ਹੀ ਸਵਾਦ ਆਊਗਾ ਹਨਾ। ਅੰਮਾ ਅੰਮਾ ਵਿਚਾਰੇ ਲੱਗੇ ਹੋਏ ਨੇ ਉਧਰ, ਮਲਾਈ ਵੀ ਕਰੀ ਸੀ ਅੱਜ ਗਰਮ, ਤੇ ਬਾਕੀ ਇੱਧਰ ਪਕੌੜੇ ਬਣ ਰਹੇ ਨੇ। ਟੇਸਟੀ ਲੱਗੇ
ਬਹੁਤ।
ਚਲੋ, ਨਾਲੇ ਖਾਈ ਜਾਂਦੇ ਨੇ, ਨਾਲੇ ਵਧੀਆ ਨਹੀਂ ਲੱਗੇ, ਕਹਿੰਦੇ ਵਧੀਆ ਨਹੀਂ ਲੱਗੇ, ਫਿਰ ਫੇਰ ਮੰਗਾਈ ਜਾਂਦੇ ਨੇ ਥੋੜਾ ਚਿਰ ਬਾਅਦ, ਦੋ ਕੁ ਲਿਆਈ ਹੋਰ, ਦੋ ਕੁ ਲਿਆਈ ਹੋਰ।
ਦੇ ਦੋ।
ਹਾਂ ਲੋ ਜੀ, ਆਲੂ ਵਾਲੇ ਵੀ ਆਪਾਂ ਕਰ ਲਏ ਸੀ ਤਿਆਰ। ਬਸ ਹੁਣ ਅਸੀਂ ਵੀ ਆ ਕਰ ਕੁਰ ਕੇ ਖਾਂਦੇ ਹਾਂ ਤੇ ਉਸ ਤੋਂ ਬਾਅਦ 'ਚ ਫਿਰ ਸ਼ਾਮ ਦਾ ਆਪਾਂ ਦੇਖਦੇ ਹਾਂ। ਬਾਕੀ ਮੈਂ ਇਹਦੇ ਵਿੱਚ ਤੁਹਾਨੂੰ ਸੂਟ ਤੇ ਪਾਈਪਿੰਗ ਲਾਣੀ ਵੀ ਦੱਸਾਂਗੀ ਜੇ ਮੇਰੇ ਕੋਲ ਟਾਈਮ ਰਿਹਾ ਹੁਣ ਸੂਟ ਸਟਿਚ ਕਰਨ ਦਾ। ਬਾਕੀ ਸ਼ਾਮ ਦਾ ਟਾਈਮ ਹੋ ਜਾਂਦਾ ਨਾ, ਫਿਰ ਜੀਅ ਨਹੀਂ ਕਰਦਾ ਹੁੰਦਾ, ਫਿਰ ਠੰਡੇ ਹੋ ਜਾਂਦੇ ਸਾਡੇ ਉਰੇ ਬਾਹਰ ਥੋੜ੍ਹੀ ਠੰਡ ਲੱਗਦੀ ਹੁੰਦੀ ਹੈ। ਫਿਰ ਮੰਮਾ ਕਹਿੰਦੇ ਨੇ ਵੀ ਸ਼ਾਮ ਨੂੰ ਰਹਿਣ ਦੇ, ਦਿਨ ਦਿਨ 'ਚ ਕਰ ਲਿਆ ਕਰ। ਬਸ ਫਿਰ ਦੇਖਦੀ ਹਾਂ, ਫਿਰ ਆਪਾਂ ਕੱਟਦੇ ਹਾਂ ਗੋਭੀ, ਗੋਭੀ ਸਬਜ਼ੀ ਬਣਾਵਾਂਗੇ ਸ਼ਾਮ ਨੂੰ।
ਆ ਧੋ ਕੇ ਉੱਥੇ ਪਾਏ।
ਬਸ ਠੀਕ ਹੈ ਜੀ। ਹੁਣ ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਬਸ ਆਪਾਂ ਕਰਦੇ ਹਾਂ ਗੋਭੀ ਗਾਭੀ ਕੱਟਦੇ ਹਾਂ, ਆਲੂ ਉਲੂ ਕਰਦੇ ਹਾਂ ਤਿਆਰ ਤੇ ਬਣਾਉਂਦੇ ਹਾਂ ਸਬਜ਼ੀ। ਲੋ ਜੀ, ਸ਼ਾਮ ਦੇ ਟਾਈਮ ਹੋ ਗਏ ਸੀ। ਮੈਂ ਨਾ ਅਸਲ 'ਚ ਮੇਰਾ ਨੱਕ ਉਹ ਹੋਇਆ ਪਿਆ ਜ਼ੁਕਾਮ ਕਰਕੇ ਨਾ, ਹਵਾ ਲੱਗਦੀ ਹੈ ਜਦ ਨਾ ਉਹ ਹੁੰਦਾ ਦੁਖਦਾ ਹੈ, ਤਾਂ ਕਰਕੇ ਫਿਰ ਮੈਂ ਨਾ ਆਪਣਾ ਮੂੰਹ ਫੇਸ ਕਵਰ ਕੀਤਾ ਹੋਇਆ ਅੱਜ। ਅੱਜ ਤਾਂ ਮੈਨੂੰ ਜ਼ਿਆਦਾ ਹੀ ਦੁਖੀ ਕਰਤਾ ਨੱਕ ਜਿਹੇ ਨੇ, ਸੂਟ ਵੀ ਨਹੀਂ ਮੇਰੇ ਤੋਂ ਦਿਖਾ ਹੋਇਆ।
ਭੂਜੀ, ਆਂਟੀ ਨੇ ਰੋਟੀ ਨਹੀਂ ਖਾਣੀ।
ਹਾਂਜੀ।
ਆਂਟੀ ਨੇ ਰੋਟੀ ਨਹੀਂ ਖਾਣੀ ਹੈਗੀ।
ਓਕੇ, ਠੀਕ ਹੈ, ਉਹਨਾਂ ਵਾਸਤੇ ਸਬਜ਼ੀ ਪਾ ਦੇਣੀ ਆ।
ਆਂਟੀ ਕਹਿ ਰਹੇ ਸੀ।
ਆ ਗੋਭੀ ਦੀ ਸਬਜ਼ੀ ਫਿਰ ਮੰਮਾ ਨੇ ਬਣਾਈ ਅੱਜ, ਮੇਰਾ ਤਾਂ ਹਾਲਾਤ ਜ਼ਿਆਦਾ ਖਰਾਬ ਜਿਹੇ ਹੋ ਗਏ ਸੀਗੇ ਜੀ।
ਮਾਮਾ ਜੀ ਕਹਿੰਦੇ ਵੀ ਮੈਂ ਤਾਂ ਤਰੀ ਵਾਲੀ ਖਾਊਂਗਾ, ਉਹਨਾਂ ਵਾਸਤੇ ਫਿਰ ਤਰੀ ਵਾਲੀ ਬਣੀ ਹੈ ਇੱਧਰ। ਤੇ ਇੱਧਰ ਆਪਣੀ ਸੁੱਕੀ ਸਭ ਗੋਭੀ, ਕਿਉਂਕਿ ਮੈਨੂੰ ਤਾਂ ਸੁੱਕੀ ਗੋਭੀ ਵਧੀਆ ਲੱਗਦੀ ਆ। ਬਸ ਹੁਣ ਨਵੂ ਲੈ ਕੇ ਜਾਊਗੀ, ਨਵੂ ਲੈ ਜਾ ਪੁੱਤ ਇੱਧਰ ਰੋਟੀ ਫੜਾਇਆ। ਉਹ ਨਵੂ ਬੈਠੀ ਆ ਉਧਰ, ਬੀਬੀ ਪਾਠ ਚਾਕਲੇਟ ਮਿਲ ਗਈ, ਫੜ ਲਾ ਫੜ ਲਾ ਫੜ ਲਾ ਫੜ ਲਾ, ਜਾਂ ਫੜਾਇਓ। ਫਿਰ ਮੈਂ ਪਾਣੀ ਦਿੰਦੀ ਆ, ਪਾਣੀ ਲੈ ਜਿਓ। ਸਾਡੀ ਕੁੜੀ ਦੇਖ ਲਓ ਕਿੰਨਾ ਕੰਮ ਕਰਦੀ ਆ।
ਇੰਨੇ ਰੋਡ ਤਾਂ ਹੁਣੇ ਬਣੇ ਨੇ ਪੰਜ ਦਸ ਸਾਲ ਤੋਂ ਪਹਿਲਾਂ, ਇਹਨਾਂ ਦਾ ਵੀ ਬੁਰਾ ਹਾਲ ਹੀ ਸੀ ਹਨਾ, ਜਿਹੜੇ ਹਾਈਵੇ ਰੋਡ ਨੇ।
ਹੈਲੋ,
ਧੋਰੋ ਧੋਰੀਆਂ ਨਹੀਂ ਚੱਲਦਾ ਇਹ। ਹੈਲੋ।
ਸਬਜ਼ੀ ਟੇਸਟੀ ਬਣੀ?
ਹਾਂ, ਮੈਨੂੰ ਤਾਂ ਤਰੀ ਵਾਲੀ ਗੋਭੀ ਵਧੀਆ ਲੱਗਦੀ ਬਹੁਤ।
ਹੂੰ, ਇਹ ਤਰੀ ਵਾਲੀ ਆ ਤੇ ਇੱਕ ਹੋਰ ਪਈ,
ਕੀਨੀਆ ਚ ਮਿਲਿਆ ਭਲਵਾਨ ਦਾ ਟੱਬਰ, ਇੱਕ ਗੱਭਰੂਆਂ ਦੇ ਰੰਗ।
ਅੱਜ ਪੂਪੂ ਪੂਪੂ ਅੱਜ ਮੇਰੇ ਨਾਲ ਪਾਊ।
ਉਹ ਵੀ ਇਹਦੇ ਕਰਕੇ।
ਉਹ ਵੀ ਇਹਦੇ ਕਰਕੇ।
ਇੱਕ ਚਾਕਲੇਟ ਦਾ ਫਾਇਦਾ ਮੇਰੇ ਵਾਸਤੇ ਬਹੁਤ ਜ਼ਿਆਦਾ,
ਹੂੰ।
ਪਰ ਮੈਂ ਕਿਸੇ ਨਾਲ ਪੈਣਾ ਹੀ ਨਹੀਂ, ਮੈਂ ਬਾਹਰ ਪੈ ਜੂ,
ਬਾਹਰ ਭੈਜੀ ਸਵੇਰੇ ਦੇਖੀ, ਸਵੇਰੇ ਦੇਖੀ ਕਿਵੇਂ ਦੰਦ ਕੱਢੇਗੀ ਤੂੰ ਫਿਰ।
ਪਰ ਚਾਕਲੇਟ ਨਹੀਂ ਛੱਡ ਸਕਦੀ। ਮਤਲਬ ਕਿ
ਐ ਬਸ ਉੱਪਰ ਚੜ ਜਾਏਗੀ, ਰੱਬ ਕੋਲ ਚਲੇ ਜਾ, ਦੰਦ ਐ ਲੱਗੇਗਾ।
ਹੁਈ ਹੁਈ
ਹੂੰ। ਹਾਂ।
ਮਤਲਬ ਕਿ
ਉੱਥੇ ਦੰਦ ਨਿਕਲਣਗੇ ਰੱਬ ਕੋਲ ਬਾਹਰ ਮੰਜਾ ਡਾਹੀ, ਠੰਡ ਚ ਇਕੱਠੇ ਹੋ ਜਾਣ। ਹਾਏ ਕੁੱਕੂ ਕਿੱਥੇ ਗਿਆ?
ਹੁਈ ਅੱਗੇ ਕਿੱਥੇ ਆ?
ਹੋ ਗਈ ਪਿੰਜਰੇ 'ਚ।
ਉਹਦੇ ਕੋਲ ਨਾ ਵਗ ਜੀ।
ਮੈਂ ਉਹਦੇ ਕੋਲ ਆਪਣੇ ਵੀ ਹਾਂ, ਮੈਂ ਉਹਦੇ ਕੋਲ ਜਾ ਕੇ ਕੀ ਕਰਨਾ, ਦੰਦ ਮਾਰੂ ਮੈਂ, ਹਨਾ?
ਨਾ ਤੇ ਇਹ ਕੋਈ ਬੰਦ ਕਰਤਾ।
ਹੂੰ, ਚਲੋ।
Okay, bye bye.
ਨਹੀਂ ਨਹੀਂ, ਰਾੜ ਰਹੀ ਹਾਂ ਮੈਂ।
ਹੈਲੋ
ਹਾਂਜੀ।
ਇਸ਼ੀ, ਹੁਣ ਉਧਰ ਵੀ ਵੀਡੀਓ ਬਣਾ ਲਈ, ਹੁਣ ਇੱਧਰ ਵੀ ਬਣਾ ਲਿਆ।
ਵਧੀਆ, ਚਲੋ ਪਾਵਾਂ।
ਕੀ ਲਾਈਟ ਮੈਨ
ਕਿੱਥੇ ਹੋ ਜੂਗੀ? ਉਹ ਤਾਂ ਦੀਂਦਾ ਵੀ ਨਹੀਂ ਇੱਥੇ ਤਾਂ ਹਨੀ।
ਧੁੰਦਾ।
ਉਧਰੋਂ ਪੌੜੀ ਵਾਲੀ ਵੀ ਲੋਹੇ ਦੀ, ਉਹ ਬਹੁਤ ਵਧੀਆ ਸਹਾਰਾ ਲੱਗਦਾ।
ਨਹੀਂ,
ਆਹ ਹੱਥ ਪਰੇ ਕਰਿਓ ਮਾਮਾ ਜੀ।
ਨੀਤੂ ਰਾਤ ਨੂੰ ਔਲੇ ਤੋੜ ਰਹੀ ਆ,
ਮੈਂ ਲਾਈਟ ਮੈਨ ਬਣ ਗਈ। ਇੱਧਰ ਵੇਖੋ ਆਂਟੀ, ਮੇਰੇ ਵੱਲ ਵੀ ਕਰ ਦੋ।
ਕਹਿੰਦੀ ਵੇਚ ਕੇ ਆਊਂ ਮੈਂ ਤਾਂ, ਵੇਚ ਕੇ ਸੂਟ ਕਰਾਉਣਾ ਨੀਤੂ ਨੇ ਔਲੇ ਵੇਚ ਕੇ।
ਉਹ ਮੂੰਹ 'ਚ ਪੈ ਗਿਆ।
ਆ ਪੈਰ ਤਾਂ ਨਹੀਂ ਹੈਗਾ ਕਿਸੇ ਦਾ
ਮੂੰਹ 'ਚ ਕਿੱਥੇ ਪੈ ਗਿਆ? ਪੈਰ ਨਹੀਂ, ਹੱਥ। ਆ ਪੌੜੀ ਤੇ ਚੜਾਤੀ, ਦੱਸ ਵੀ ਜੇ ਕੁੜੀ ਗਿਰ ਗਈ।
ਆਂਟੀ, ਇੱਧਰ ਕਰਿਓ, ਇੱਧਰ ਇੱਧਰ। ਆਂਟੀ, ਅੱਜ ਮੈਂ ਕੈਮਰਾਮੈਨ ਬਣ ਗਈ।
ਯਾਰ। ਇੱਕ ਨਾ ਟਾਹਣੀ ਦੇਖਦੇ ਤੇ ਟਾਹਣੀ ਟੁੱਟ ਗਈ।
ਆ ਕੈਮਰਾਮੈਨ ਨੂੰ ਤਾਂ ਮੈਂ ਹੂੰ
ਪਹਿਲਾਂ ਮੈਂ ਵੀਡੀਓ ਮੈਨ ਬਣਦੀ ਹੁੰਦੀ ਸੀ, ਹੌਲੀ ਹੌਲੀ ਲਾਈਟ ਮੈਨ ਬਣ ਗਈ।
ਹੂੰ
ਲਾਈਟ ਮੈਨ ਨਹੀਂ, ਵੂਮਨ।
ਛੱਡਦੇ ਨੀ।
ਹੁਣ ਸਾਡੇ ਰਿਸ਼ਤੇਦਾਰਾਂ ਨੇ ਆਉਣਾ ਹਲੇ, ਹਨੀ ਹਨੀ ਨੀਤੂ?
ਹਾਂ, ਪਤਾ ਕਿੱਥੋਂ ਆਣਾ?
ਹਾਂਜੀ, ਰਿਸ਼ਤੇਦਾਰਾਂ ਕਰਕੇ ਅੱਧੀ ਰਾਤ ਨੂੰ ਅਸੀਂ ਔਲੇ ਤੋੜਦੇ ਆ।
ਅੱਧੀ ਰਾਤ ਅਸੀਂ ਔਲੇ ਤੋੜਦੇ ਆ। ਵੈਸੇ ਕਿਹਾ ਤਾਂ ਉਹਨਾਂ ਨੇ ਚਾ ਪੰਜ ਕੁ ਵਜੇ ਫੋਨ ਕਰਿਆ ਹੋਣਾ ਮੇਰੇ ਖਿਆਲ, ਸਾਢੇ ਕੁ ਚਾਰ, ਪੌਣੇ ਕੁ ਪੰਜ। ਸਾਡੀ ਗਲਤੀ, ਅਸੀਂ ਪਹਿਲਾਂ ਤਾਂ ਭੁੱਲ ਗਏ। ਪਹਿਲਾਂ ਕਹਿੰਦੇ ਸੀ ਚੱਲ ਵੀ ਉਹਨਾਂ ਨੇ ਟਰੈਕਟਰ ਲਿਆ ਕੇ, ਹਨੀ
ਇਹ ਤਾਂ ਬਾਹਰੋਂ ਖੜੀ ਆ।
ਵੀ ਟਰੈਕਟਰ ਆਇਆ ਨਹੀਂ ਹੈਗਾ, ਫਿਰ ਕਹਿੰਦੇ ਚੱਲ ਇੱਕਣ।
ਕਿੰਨੇ ਕੁ ਰਹਿ ਗਏ ਨੀਤੂ?
ਯਾਰ ਬਹੁਤ ਇਹਦਾ ਮੇਰੀ ਜੀ ਕਰਦਾ ਟਾਹਣੀ ਤੋੜ ਲਾ। ਇੱਕ ਨਾ ਪਾਣੀ ਵਾਲਾ ਕੰਮ ਔਖਾ ਹੈ।
ਹਾਂ,
ਦੂਆ ਪਾਸਾ ਫੜ ਲਾ, ਉੱਧਰ ਮੈਂ ਫੜ ਕੇ ਰੱਖਦਾ, ਉੱਧਰ ਦੂਆ ਪਾਸੇ ਜਾ
ਮੈਂ ਉਤਰਾਂ?
ਉੱਤਰ ਜਾ ਮਾਰਾ।
ਗਿਰ ਗਏ ਸੀ।
ਆਏ ਗਿਰ ਗਈ ਸੀ।
ਕੋਈ ਭਰੋਸਾ ਨਹੀਂ।
ਲੋਹੇ ਦੀ ਆ ਕਹਿੰਦੇ।
ਆ ਲਾਈਟ ਉਹ ਉੱਥੇ ਤੱਕ ਜਾਂਦੀ ਹੈ ਥੋੜੀ ਜਿਹੀ।
ਪਤਾ ਕੀ ਚੱਕਰ ਆ ਵੀ ਆਲੇ ਨਾ ਪਾਣੀ ਔਖੇ ਲੱਗਦੇ ਨੇ। ਜੇ ਉੱਥੇ ਸਿੱਟੀ ਆ ਉਧਰ ਸਿੱਟ ਦੂੰਗੀ ਮੈਂ ਸਾਰੀ।
ਆ ਹੇਠੋਂ ਪਾ ਲਓ, ਆ ਜਿਹੜੇ ਡਿੱਗੇ ਨੇ ਆਹ ਪਾ ਲਓ, ਆਹ ਪਏ ਨੇ, ਆਹ ਆਹ ਪਿਆ ਇੱਕ ਤਾਂ ਨੀਤੂ ਜਿਹੜਾ ਉੱਪਰੋਂ ਡਿੱਗ ਗਿਆ।
ਪੂਜੇ, ਸ਼ੁਕਰ ਹੋਇਆ ਤੁਸੀਂ ਡਿੱਗੇ ਨਾ, ਮੇਰੇ ਹੋਲ ਪੈ ਗਏ।
ਨਾ ਮੈਂ ਹੀ ਗੇਰੇ ਸੀਗੇ ਇੱਕ ਦੋ।
ਹਾਂ, ਇੱਕ ਆਹ ਪਿਆ ਇੱਧਰ ਤੇਰੇ ਮਾਮੇ ਮੂਹਰੇ।
ਨਬੂ ਇੱਧਰ ਦਿਖਾਈ।
ਇੱਧਰ ਹੋਰ ਕਿਤੇ ਨੇੜੇ ਨਹੀਂ ਹੈਗਾ, ਦੇਖਿਓ ਟਾਹਣੀ ਤੇ।
ਯਾਰ ਇੱਥੇ ਮੋਟੇ ਬਹੁਤ ਨੇ ਔਲੇ, ਆ ਦੇਖੋ ਕਿੰਨੇ ਮੋਟੇ ਮੋਟੇ ਨੇ।
ਆਹ ਤਾਂ ਵਧੀਆ ਸੀਗੇ।
ਉਹ ਚ ਪਾ ਦੇ ਕਰ ਲੈ।
ਓ ਯਾਰ ਉੱਥੇ ਠੀਕ ਨੇ, ਉੱਥੇ ਨਾਲੇ ਦੋ ਤਿੰਨ ਚੀਜ਼ ਜਗ੍ਹਾ ਲੱਗ ਜੂ।
ਚੱਲੀਏ ਤੁਸੀਂ ਓਏ।
ਲੈ ਨੀਤੂ, ਉਹ ਚੜ ਜਾ ਕੇ ਤਾਂ ਨਹੀਂ ਜਾਣੀ, ਉਹ ਟਾਣੇ ਜਾ ਕੇ ਖੜ ਜਾਣਾ ਪੌੜੀ ਜੇ ਗਈ ਵੀ ਕਿਤੇ।
ਟਾਣੇ ਨੂੰ
ਲੈ ਤੁਸੀਂ ਕਰ ਫੜ ਲਓ।
ਮਾੜਾ ਇੱਕ ਹੱਥ ਪਾ ਵੀ ਲਓ ਪੌੜੀਆਂ ਨੂੰ, ਕੋਈ
ਹਾਂ, ਕਿੰਨਾ ਟਾਈਮ ਹੋਇਆ?
ਨਾ ਮੈਨੂੰ ਪਾਇਆ ਹੋਇਆ ਇਹਦਾ, ਮੈਂ
ਚੱਕਰ ਨਹੀਂ।
ਚੱਲ।
ਵੀ ਇੱਧਰ ਆ ਗਈ।
ਹਾਂ, ਤੋੜ ਲਓ।
ਬਹੁਤ ਵਧੀਆ ਵਾਲੇ ਨੇ ਵੀ ਆਪਣੇ ਨਹੀਂ ਫਿਰਦੇ ਗਏ।
ਮੈਂ ਤਾਂ ਨਹੀਂ ਦੇਖਿਆ ਸਹੀ।
ਉੱਤੇ ਕਰ ਦੋ ਓਏ।
ਲੈ
ਜੱਦੀ ਨੀ ਹੁੰਦਾ ਫਿਰ ਤਾਂ ਚੜੇ ਜਾਂਦੀ ਨੀਤੂ।
ਤੂੰ ਉੱਪਰ ਚੜ ਨੀ ਤੂੰ, ਲਾਈਟ ਉੱਥੇ ਰੱਖੋ। ਨਹੀਂ ਤੂੰ ਚੜ ਜਾ ਹੋਰ ਉੱਪਰ ਆ।
ਨਹੀਂ ਹਜੇ ਤਾਂ ਉਰੇ ਆ
ਹੋਰ ਉੱਪਰ ਚੜ ਜਾ।
ਕਰਦਾ ਪਹਿਲਾਂ ਉਹ ਤਾਂ ਤੋੜ ਲੈਣ ਦੋ ਹੇਠੋਂ ਵਾਲੇ।
ਮੇਰੇ ਸਾਹਮਣੇ ਹੀ ਇੰਨੇ ਮੋਟੇ ਮੋਟੇ ਨੇ।
ਉਹਦੇ ਕਿਸੇ ਨੇ ਪੌੜੀ ਨਹੀਂ ਫੜੀ ਹੋਈ।
ਲੈ ਮੈਂ ਵੀ ਚੜਾ ਉੱਪਰ ਹੋ,
ਉਹ ਨਹੀਂ ਵੀਰ, ਉਹ
ਨਹੀਂ ਨਹੀਂ,
ਚੜ ਉੱਪਰ ਹੋ।
ਨਹੀਂ, ਉੱਪਰ ਨੂੰ ਡਿੱਗ ਜੂਗੀ
ਉਹ ਨਹੀਂ ਮਾਮਾ,
ਉਹ ਨਹੀਂ ਬਾਹਰ ਚੱਲ ਤਾਂ ਸਹੀ, ਮਰ ਜਾ।
ਪੌੜੀ।
ਉਹ ਨਹੀਂ, ਟਾਹਣੀ ਅੱਗੇ, ਟਾਹਣੀ ਅੱਗੇ ਛੋਟੀ ਆ, ਉਹ ਸਿੱਧੀ ਅੱਗੇ ਗਿਰੂਗੀ।
ਨਾ ਵੀਰ, ਐਂ ਡਿੱਗ ਜੂਗੀ, ਕੀ ਫਾਇਦਾ। ਉਹ
ਚੱਲ ਚੱਲ।
ਉਹ ਫੜ ਲਓ ਤੁਸੀਂ, ਕਿਵੇਂ ਕਿ ਡਿੱਗ ਡੁੱਗਣ ਦਾ ਡਰ ਆ।
ਔਲੇ ਤੋੜਨ ਵਾਲਾ ਜੁਗਾੜ ਬਣਾਓ ਤੁਸੀਂ।
ਮੈਂ ਫੜਦੀ ਆ ਹੁਣ, ਕੋਈ ਨਹੀਂ ਗਿਰੂ।
ਹਾਂ।
ਉਹ ਭੈਣੇ ਤੂੰ।
ਮੈਂ ਉਦਣ ਬਾਬੇ ਦਾ ਤੋੜਿਆ ਉੱਥੋਂ ਔਲੇ ਤੋਂ, ਮੈਂ ਕਹਿੰਦਾ ਮੈਂ ਪੰਦਰਾਂ ਮਿੰਟ ਚ ਬਾਲਟੀ ਭਰਤੀ ਉਹਦੇ ਰੇਤੇ ਚ।
ਕਿੱਥੇ?
ਉਹਦੇ ਬਾਂਸ ਨਾ ਬਾਂਸ ਨਾ ਝਾੜੇ, ਥੱਲੇ ਗਿਰ ਕੇ ਫਟਾਫਟ ਚੁੱਪ ਦਾ ਬਾਲਟੀ ਭਰਤੀ ਦਸ।
ਕਾਹਦੇ ਨਾਲ?
ਲੋ ਜੀ, ਔਲੇ ਆਪਾਂ ਨੇ ਲਏ ਨੇ ਤੋੜ। ਆ ਦੇਖੋ ਬਾਲਟੀ ਅੱਧੀ ਭਰ ਗਈ, ਅੱਧ ਤੋਂ ਵਾਧੇ ਭਰੀ ਆ ਬਾਲਟੀ। ਉੱਤੇ ਚੜ ਗਈ ਸੀ ਮੈਂ ਫਿਰ ਟਾਹਣੀ ਦੇ ਉੱਤੇ ਪੈਰ ਧਰ ਕੇ।
ਚਲੋ ਜੀ।
ਚਲੋ ਔਲੇ ਤੋੜੇ ਗਏ। ਔਲੇ ਬਹੁਤ ਵਧੀਆ ਨੇ ਉਹ ਵਾਲੇ ਨੇ, ਪਰ ਜਿਹੜੇ ਉਹ ਅਖੀਰਲਾ ਸਾਡੇ ਇੱਕ ਉੱਥੇ ਹੋਰ, ਉਹਦੇ ਬਹੁਤ ਵਧੀਆ ਨੇ। ਉਹ ਤਾਂ ਅਸੀਂ ਪਹਿਲਾਂ ਕਦੇ ਤੋੜੇ ਹੀ ਨਹੀਂ। ਉਹ ਮੂਹਰੋਂ ਐਂ ਲੱਗਦੇ ਨੇ ਵੀ ਜਿਵੇਂ ਬਰੀਕ ਹੋਣ, ਪਰ ਵਿੱਚ ਖਾਸੇ ਬੜੇ ਮੋਟੇ ਮੋਟੇ ਨੇ। ਚਲੋ ਚੱਲ ਬਈ, ਹੁਣ ਤੂੰ ਪੜ੍ਹ ਆਪਣਾ।
ਲਓ ਬੀਬੀ।
ਇਹ ਕਾਰਡ ਸਿਰਫ ਵੈਸੇ ਤੀਹ ਤਰੀਕ ਦਾ ਹੈ, ਅਠਾਈ ਉਨੱਤੀ ਨੂੰ ਵੀ ਹੈਗਾ। ਇਹ ਜਿਹੜਾ ਹੈਗਾ ਨਾ ਅਸੀਂ ਛਪਾਇਆ
ਮਤਲਬ ਕਾਰਡ ਨਾ ਅਸੀਂ ਇਕੱਲੇ ਰਿਸੈਪਸ਼ਨ ਦੇ ਛਪਾਏ।
ਰਿਸੈਪਸ਼ਨ ਤੇ ਛਪਾਏ ਆ, ਆਪਣੇ ਨੂੰ ਪਰਸਨਲੀ ਅਠਾਈ ਉਨੱਤੀ ਨੂੰ ਹੈ।
ਇਹ ਸਾਰਾ ਪ੍ਰੋਗਰਾਮ ਜਿਹੜਾ ਸਾਰਾ ਆਪਣੇ ਨੂੰ ਦੱਸਦਾ
ਠੀਕ ਹੈ ਜੀ।
ਹਾਂ
ਬਹੁਤ ਬਹੁਤ ਵਧਾਈਆਂ ਜੀ।
ਆ, ਠੀਕ ਹੈ।
ਲਓ ਬੀਬੀ।
ਹਾਂਜੀ, ਉਹ ਜਿਹੜਾ ਮਰਜ਼ੀ ਚੱਕ ਲਓ ਬਾਹਰ ਤੁਸੀਂ।
ਔਰ ਤਾਂ ਹੀ ਡਬਲ ਦੇਤੀ।
ਸਹੀ ਗੱਲ ਆ।
ਸਾਡੇ ਤੇ ਪਹਿਲੇ ਤਾਂ ਚਾਕਲੇਟ ਤੈਨੂੰ ਦਿੱਤੀ ਹੈ, ਚਾਕਲੇਟ ਤੈਨੂੰ ਦਿੱਤੀ ਹੈ।
ਨਹੀਂ, ਇਹਨੂੰ ਇਹਨੂੰ ਨਹੀਂ ਬੁਲਾਇਆ ਹੀ।
ਅੜਤੀ ਨੂੰ ਵਿਆਹ, ਤੀਹ ਨੂੰ ਪਾਰਟੀ ਆ।
ਕਿੱਥੇ ਹੈ ਇਹ ਬੀਬੀ ਦਾ ਮੁੰਡੇ ਦਾ ਸੂਟ ਥੱਲੇ ਆ ਗਿਆ।
ਹਾਏ ਰੱਬਾ, ਮਾਮੀ ਇੰਨਾ ਕਾਹਤੋਂ ਕਰਦੇ ਹੋ ਯਾਰ ਤੁਸੀਂ?
ਆ ਬੀਬੀ ਦਾ ਸੂਟ ਭਾਈ ਇਹ।
ਅਬੇ ਬੀਬੀ ਸਮਾਨ ਤਾਂ ਲਊ।
ਆਨੇ ਬੀਬੀ ਦੇ ਸਵਾਲ ਲਵੇ, ਮੈਨੂੰ ਪਤਾ ਨਾ ਹੁਣ ਬੀਬੀ ਦੇ ਪਤਾ ਲੱਗ ਗਿਆ ਮੈਨੂੰ ਚੋਇਸ ਦਾ ਕਿੱਦਾਂ ਦਾ ਹੈਗਾ, ਬੀਬੀ ਦੇ ਪਾਉਣਾ ਦਾ। ਆ ਲਓ ਬੀਬੀ, ਫੜੋ।
ਹਾਏ।
ਫੜ ਲਓ ਉਧਰ ਮੂੰਹ।
ਭਤੀਜੇ ਦੇ ਵਿਆਹ ਦਾ ਪਹਿਲੀ ਨਿੱਕਾ ਕਢਾਈ ਵਾਲੇ ਅਸੀਂ ਤਾਂ ਉਹ ਹੈ ਵਾਈਟ ਹੈ, ਇਹ ਵਾਈਟ ਹੀ ਹੈ, ਵਾਈਟ ਤਾਂ ਹੀ ਵਾਈਟ ਹੀ ਲਿਆਂਦਾ,
ਉਹ ਵਿਆਹ ਆ ਭਤੀਜੇ ਦਾ, ਫਿਰ ਇਹ ਚਾਹੀਦਾ।
ਉਹ ਘਾਟਾ ਹੁਣ ਤਾਂ ਬਹੁਤ ਵਧੀਆ।
ਵਾਈਟ ਵਾਲੇ ਲਿਆਂਦਾ, ਵਾਈਟ ਵਾਲੇ ਲਿਆਂਦਾ।
ਬਹੁਤ ਕਿੰਨਾ ਸੋਹਣਾ ਹੈ। ਹਾਂਜੀ।
ਹੂੰ, ਨਾ ਸੋਹਣਾ ਸੂਟ।
ਹਾਂ, ਇਹ ਬਾਕੀ ਅੱਜ ਹੀ ਤੁਹਾਡਾ ਮਾਮੀ, ਹਾਂ ਤੁਹਾਡਾ ਬਸ ਰੋਲਾ ਨਹੀਂ ਪਾਈਦਾ ਹੈਗਾ,
ਹਾਏ।
ਕਹਿਣਾ ਨਹੀਂ
ਰੋਲਾ ਨਹੀਂ ਪਾਉਣਾ ਜ਼ਿਆਦਾ। ਆਪਣਾ ਇਹ ਛ- ਛੋਟਿਆਂ ਦਾ ਉਹਨਾਂ ਦਾ ਨਹੀਂ, ਛੋਟਿਆਂ ਦਾ ਸੁਣੋ ਸੁਣੋ ਆ ਹੈਗਾ ਇਹ
ਐਨੀ ਖੇਚਲ ਆ ਤੁਸੀਂ ਕਰਿਆ ਕਰੋ ਹੈਂ।
ਕੋਈ ਨਹੀਂ ਬੀਬੀ, ਰੱਖ ਦੋ।
ਤੁਹਾਡਾ।
ਹਾਏ ਰੱਬਾ।
ਹੂੰ ਤਾਂ ਆਪਣਾ ਦਰਸ਼ਨ ਦੀ ਘਰ ਵਾਲੀ ਕਿੱਥੇ ਹੈ?
ਉਹ
ਹੋ ਗਏ।
ਉਧਰ ਆ।
ਨਾ ਮੰਮੀ, ਮੇਰੀ ਗੱਲ ਸੁਣੋ,
ਆ ਨੀਤੂ ਤੁਹਾਡਾ, ਇਹ ਦਰਸ਼ਨ ਆ
ਹਾਏ।
ਦਰਸ਼ਨ ਦੇ ਗੱਲ ਸੁਣੋ।
ਬਲਵਿੰਦਰ ਦਾ, ਬਿੰਦਰ ਦਾ। ਆ ਕਿੱਥੇ ਰੱਖ
ਕਿੰਨੀ ਸਿਆਣੀ ਹੈ।
ਨਾ, ਉਹਦਾ ਕਾਹਨੂੰ ਲੈ ਕੇ ਆਏ ਹੋ ਤੁਸੀਂ?
ਕਿਹਦਾ?
ਉਹ ਦਰਸ਼ਨ ਦੇ ਘਰ ਆਈ ਦਾ ਲੈ, ਕੋਈ ਨਾ ਦੇਖੀ,
ਕਿਉਂ ਉਹ ਨਹੀਂ ਸਾਡੀ? ਹਾਂ ਭਾਈ, ਨਹੀਂ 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 ਨਹੀਂ, ਉਹਨਾਂ ਦਾ ਵੀ ਚਾਹੀਦਾ,
ਇੰਨੇ ਖਰਚ ਦੱਸੋ ਕਿਉਂ ਕੀਤਾ
ਐਨਾ ਖਰਚ ਨਹੀਂ ਕਰਦੇ ਹੁੰਦੇ
ਨਹੀਂ ਨਹੀਂ,
ਤੁਸੀਂ?
ਹੈ।
ਚਾਹੀਦਾ। ਬਾਕੀ ਚਲੋ
ਖਰਚੇ ਵਿਆਹ ਤੇ ਕਹੋ ਇੰਨੇ ਹੋਣੇ ਹੀ, ਕੋਈ ਗੱਲ ਨਹੀਂ।
ਨਹੀਂ ਮਾਮਾ ਜੀ, ਫੇਰ ਵੀ
ਨਹੀਂ ਜੀ।
ਇੰਨਾ ਨਹੀਂ ਖਰਚ ਕਰੀਦਾ ਹੁੰਦਾ ਈ।
ਇਹ ਸੁਣੋ, ਤੁਹਾਨੂੰ ਦੱਸਦੀ ਮੈਂ, ਇਹ ਆਪਣੇ ਛੋੜੀ ਇਹਨਾਂ ਦੇ, ਇਹਨਾਂ ਨੂੰ ਲਿਆਂਦੇ ਇਹਨਾਂ ਦੇ।
ਦੇਖੀ
ਸੁਣੋ, ਇਹ ਕੁੜੀਆਂ ਦੇ ਆਪਣੇ ਗੁੱਡੀਆਂ ਦੇ, ਇਹ ਆਪਣੇ ਇਹ ਬਾਹਰ ਵਾਲਿਆਂ ਨੂੰ, ਉਹਨਾਂ ਦੇ ਉਹਨਾਂ ਦੇ ਵੀ ਕੱਪੜੇ ਪੈਂਦੀਆਂ ਭਾਈ ਹੁਣ ਤਾਂ ਉਹਨਾਂ ਦੇ ਪੰਜ ਪੰਜ
ਮਾਮੀ, ਨਾ
ਕਿਉਂ ਹਾਏ ਕੁਛ ਨਹੀਂ।
ਉਹਨਾਂ ਦੇ। ਇਹ ਵੈਸੇ ਇਹ ਬੀਬੀ ਨੂੰ ਆਹ ਵੈਸੇ।
ਮਾਮੀ, ਆ ਪੰਜ ਪੰਜ ਸੌ ਰੁਪਏ ਰੱਖ ਲਿਆ ਸੀ ਨੇ।
ਨਹੀਂ ਨਹੀਂ, ਬਸ ਸਭ ਕੁਝ ਮੈਂ ਜ਼ਿਆਦਾ ਨਹੀਂ ਦਿੱਤਾ,
ਬਸ।
ਖੇਚਲ ਨਹੀਂ ਹੈਗੀ। ਅੱਛਾ, ਹੁਣ ਇਹ ਆਪਣੇ ਗੁੱਡੀਆਂ ਨੂੰ ਤੱਕ ਦੇਣੇ ਕਾ।
ਜੀ।
ਅਭੀ ਵੀ ਆਕੀ ਦਊਂਗੀ।
ਆ ਗਏ ਬੀਬੀ ਦੇ ਭਾਈ ਦੇ ਮੁੰਡੇ ਦਾ ਵਿਆਹ, ਹਨਾ?
ਹਾਂ, ਆਈ ਚੱਕ ਦੇ ਹੁਣ ਮਾਰ
ਆ ਦੇਖੋ ਇੰਨੇ ਸੋਹਣੇ ਸੋਹਣੇ ਸੂਟ।
ਨਹੀਂ
ਆ ਤੁਹਾਡਾ, ਆ ਉਹਨਾਂ ਦਾ।
ਆ ਲਓ ਜੀ।
ਨਹੀਂ, ਇਹ ਤਾਂ ਬਾਅਦ ਚ ਲਈ ਹੈ, ਇਹ ਚੱਕ।
ਆਹੋ, ਫਿਰ ਆ ਇਹ ਚੋਂ ਨਿਕਲੇ ਨੇ ਸਾਰੇ ਸੂਟ।
ਸੇਮ ਹੀ ਨੇ। ਇੱਧਰ ਕਾਰਡ ਆ ਗਏ ਤੇ ਇੱਧਰ ਸੂਟ ਆ ਗਏ।
ਨੀਤੂ, ਆ ਗਗਨੀ ਦੀ ਮੰਮੀ ਦਾ ਸੂਟ ਆ, ਆ ਬੀਬੀ ਦਾ ਸੂਟ ਆ।
ਹਾਂਜੀ। ਆ ਬੀਬੀ ਦਾ ਸੂਟ ਹੈ।
ਠੀਕ ਆ, ਆਹ ਆ ਭੈਣ ਦਾ ਸੂਟ ਆ ਗਿਆ, ਆ ਸਾਡੀ ਮਨਦੀਪ ਦਾ,
ਇਹ ਮੇਰੇ ਮੰਮਾ ਦਾ।
ਹਾਂਜੀ।
ਆ ਉਹਦਾ ਇਹ ਵੀਰ ਜਿਹੜਾ ਅਨੰਦਪੁਰ ਸਾਹਿਬ ਰਹਿੰਦਾ, ਉਹ ਮੇਰਾ, ਉਹ ਨੀਤੂ ਦਾ।
ਮਾਮਾ ਜੀ ਦਾ। ਬਿੰਦੀ ਦਾ। ਹਾਂਜੀ।
ਆ ਪੈਸੇ ਦੇ ਗਈ ਆ ਪਚਾਸ ਦੇ ਨੇ ਗੁਰਵਿੰਦਰ ਉਹਨਾਂ ਦੇ ਨੇ, ਬਾਕੀ ਇਹਨਾਂ ਦੇ ਨੇ।
ਹਾਂ।
ਗੁਰ- ਨੀ- ਇਹਦਾ ਨਵ ਦਾ ਉਹਦਾ।
ਆ ਪੰਜ ਸੌ ਰੁਪਏ ਮੈਂ ਉਹਨੂੰ ਦਿੱਤਾ।
ਇਹ ਦੇਖੀ।
ਹਾਂ, ਕਿਹਨੂੰ?
ਚਲੋ ਮੈਂ ਵੀ ਦੇ ਹੀ ਦਿੱਤਾ।
ਮਾਮੀ ਨੂੰ।
ਤੈਂ ਦਿੱਤਾ ਨਹੀਂ।
ਲੋ ਜੀ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਬਾਕੀ ਮੈਂ ਉਮੀਦ ਰੱਖਦਾ ਤੁਹਾਨੂੰ ਸਾਰੇ ਜਣਿਆਂ ਨੂੰ ਬਹੁਤ ਵਧੀਆ ਲੱਗਿਆ ਹੋਊਗਾ ਤੇ ਆਪਾਂ ਮਿਲਦੇ ਹਾਂ ਨੈਕਸਟ ਵਲੌਗ।